ਸਤਿ ਸ਼੍ਰੀ ਅਕਾਲ ਜੀ ਫੇਸਬੁੱਕ ਨਾਲ ਜੁੜੇ ਸਾਰੇ ਵੀਰਾਂ ਦਾ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਜਿਹੜਾ ਪਿਛਲੇ ਚਾਰ ਪੰਜ ਦਿਨ ਲਗਾਤਾਰ ਜਿਹੜੀ ਬਾਰਿਸ਼ ਹੋਈ ਆ ਬਹੁਤ ਜ਼ਿਆਦਾ, ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਵਾਲੀ ਸਥਿਤੀ ਜਿਹੜੀ ਬਣੀ ਹੋਈ ਹੈ। ਅਸੀਂ ਲਗਾਤਾਰ ਦੋ ਦਿਨਾਂ ਤੋਂ ਜਿਹੜੀ ਇਹਨਾਂ ਪਾਣੀ ਦੇ ਜਿਹੜਾ ਕਿੱਥੇ ਕਿੱਥੇ ਮਾਰ ਹੋਈ ਹੈ, ਕਵਰੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਸ ਵਕਤ ਪਿੰਡ ਸੈਦੋਕੇ ਦੇ ਵਿੱਚ ਜਿਹੜੀ ਡਰੇਨ ਆ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਹੈ ਜਿਹੜਾ ਪੁਲ ਦੇ ਉੱਪਰੋਂ ਦੀ ਪਾਰ ਕਰ ਚੁੱਕਿਆ। ਔਰ ਮੇਰਾ ਇੱਥੇ ਲਾਈਵ ਕਰਨ ਦਾ ਮਕਸਦ ਇਹ ਹੈ ਕਿ ਜਿਹੜੇ ਵੀਰ ਇਧਰੋਂ ਸੈਦੋਕੇ ਤੋਂ ਜਿਹੜਾ ਬੁਰਜ ਹਮੀਰਾ ਗਾਜੀਆਣਾ ਨੂੰ ਜਾਂਦੇ ਹੈ, ਖਾਸ ਕਰ ਜਿਹੜੇ ਮੋਟਰਸਾਈਕਲ ਜਾਂ ਛੋਟੀਆਂ ਗੱਡੀਆਂ ਵਾਲੇ, ਉਹਨਾਂ ਲਈ ਜਾਣਕਾਰੀ ਦੇਣਾ ਜ਼ਰੂਰੀ ਹੈ ਕਿ ਥੋੜਾ ਜਿਹਾ ਰਿਸਕੀ ਹੋ ਸਕਦਾ ਹੈ, ਕਿਉਂਕਿ ਪਾਣੀ ਦਾ ਪੱਧਰ ਹੈ ਲਗਾਤਾਰ ਵੱਧ ਰਿਹਾ। ਇਹ ਸਿਰਫ ਇਹ ਨਹੀਂ ਹੈ ਕਿ ਪੁਲ ਦੇ ਉੱਪਰੋਂ ਪਾਰ ਕਰਕੇ ਲੰਘ ਰਿਹਾ ਹੈ। ਪੁਲ ਦੇ ਉੱਪਰੋਂ ਪਾਰ ਕਰਕੇ ਇੱਥੋਂ ਤੱਕ ਦੇਖੋ ਤੁਸੀਂ, ਜਿੱਥੋਂ ਤੱਕ ਇੱਥੋਂ ਤੱਕ ਪਾਣੀ ਦਾ ਜਿਹੜਾ ਲੈਵਲ ਆ ਚੁੱਕਿਆ ਹੈ। ਬਹੁਤ ਜ਼ਿਆਦਾ ਜਿਹੜਾ ਓਵਰਫਲੋ ਕਰ ਰਹੀ ਹੈ ਇਹ ਡਰੇਨ। ਕਾਰਨ ਕੀ ਹੈ ਇਹ ਤਾਂ ਕੁਝ ਕਹਿ ਨਹੀਂ ਸਕਦੇ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਪੰਜਾਬ ਨੂੰ ਵਾਕਈ ਜਿਹੜਾ ਪੰਜਾਬ ਦੇ ਵਿੱਚ ਇੱਕ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਅਸੀਂ ਦੇਖੀਆਂ ਜਿਹੜੀਆਂ ਤਸਵੀਰਾਂ, ਦਰਿਆਵਾਂ ਦੇ ਪੱਧਰ ਹੈ ਜਿਹੜੇ ਖਤਰੇ ਤੋਂ ਉੱਪਰ ਚੱਲ ਰਹੇ ਹੈ। ਬਿਆਸ ਦਰਿਆ ਦੇ ਵਿੱਚ ਅਸੀਂ ਦੇਖਿਆ ਵੀ ਕਿਵੇਂ ਪਾੜ ਪੈਣ ਤੋਂ ਬਾਅਦ ਕਈ ਪਿੰਡਾਂ 'ਚ ਨੁਕਸਾਨ ਕੀਤਾ ਹੈ। ਔਰ ਇਸੇ ਤਰ੍ਹਾਂ ਜਿਹੜੀਆਂ ਇਹ ਡਰੇਨਾਂ ਹੈ, ਇਹ ਡਰੇਨਾਂ ਦੀ ਜਿਹੜੀ ਪ੍ਰੋਪਰ ਸਫਾਈ ਨਾ ਹੋਣ ਕਰਕੇ ਔਰ ਇਹ ਪਾਣੀ ਹੈ ਜਿਹੜਾ ਇਸ ਵਕਤ ਤੁਸੀਂ ਦੇਖ ਰਹੇ ਹੋ, ਇਹ ਡਰੇਨ ਦਾ ਪਾਣੀ ਪੁਲ ਦੇ ਉੱਪਰੋਂ ਦੀ ਚੱਲ ਰਿਹਾ ਹੈ। ਔਰ ਪੁਲ ਦੇ ਉੱਪਰੋਂ ਵੀ ਕੋਈ ਐ ਨਹੀਂ ਵੀ ਥੋੜਾ ਨਹੀਂ, ਮਤਲਬ ਪੁਲ ਕਾਫੀ ਨੀਵਾਂ ਰਹਿ ਗਿਆ ਹੈ। ਔਰ ਜਿਹੜੇ ਵੀਰ ਛੋਟੀਆਂ ਗੱਡੀਆਂ ਜਾਂ ਮੋਟਰਸਾਈਕਲ ਵਾਲੇ ਹੈ ਤਾਂ ਪਲੀਜ਼ ਦੇਖ ਕੇ ਆਪਦਾ ਧਿਆਨ ਨਾਲ ਜਾਣ। ਔਰ ਇਹ ਇਕੱਲਾ ਇੱਥੋਂ ਦੇ ਹਾਲਾਤ ਨਹੀਂ, ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ ਕਿਉਂਕਿ ਜਿਹੜੀ ਪੱਤੋ ਹੀਰਾ ਸਿੰਘ ਵਾਲੀ ਡਰੇਨ ਹੈ ਉਹਦੇ ਵਿੱਚ ਵੀ ਇੰਨੀ ਕੁ ਬੂਟੀ ਜਮ੍ਹਾਂ ਹੋਈ ਹੋਈ ਹੈ, ਇੰਨੀ ਕੁ ਬੂਟੀ, ਉਹ ਵੀ ਪੁਲ ਲਗਭਗ ਜਿਹੜਾ ਪੁਲ ਦਾ ਲੈਵਲ ਹੈ ਉਹਦੇ ਬਰਾਬਰ ਤੱਕ ਪਾਣੀ ਉਹ ਚੱਲ ਰਿਹਾ ਹੈ। ਤੇ ਮੇਰੇ ਖਿਆਲ ਦੇ ਵਿੱਚ ਜੇਕਰ ਉਹ ਵੀ ਜਲਦੀ ਨਾ ਕੋਈ ਪ੍ਰਸ਼ਾਸਨ ਵੱਲੋਂ ਧਿਆਨ ਦਿੱਤਾ ਗਿਆ ਤਾਂ ਉਹ ਵੀ ਇਸੇ ਤਰ੍ਹਾਂ ਪੁਲ ਦੇ ਉੱਪਰੋਂ ਕ੍ਰਾਸ ਕਰੇਗਾ। ਪਿੱਛੇ ਹਿੰਮਤਪੁਰਾ ਵੀ ਅਸੀਂ ਦੇਖਿਆ ਕਿ ਹਿੰਮਤਪੁਰਾ ਵੀ ਸਾਡੇ ਵੀਰ ਪੱਤਰਕਾਰ ਮਿੰਟੂ ਖੁਰਮੀ, ਉਹਨਾਂ ਨੇ ਜਿਹੜੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਇਹੀ ਹਾਲਾਤ ਉੱਥੇ ਨੇ। ਔਰ ਕਿਤੇ ਇਹ ਨਾ ਹੋਵੇ ਕਿ ਇਹ ਜਿਹੜੀਆਂ ਡਰੇਨਾਂ ਪਾਣੀ ਦਾ ਲੈਵਲ ਹੈ ਜਿਹੜਾ ਉਹਦੀ ਮਾਰ ਨੂੰ ਨਾ ਝੱਲ ਸਕਣ ਤੇ ਇਹਦੇ ਵੀ ਕੋਈ ਪਾੜ ਪੈ ਜਾਵੇ ਤੇ ਨੁਕਸਾਨ ਹੋ ਜੇ। ਅਸੀਂ ਅਰਦਾਸ ਕਰਦੇ ਹਾਂ ਵੀ ਇਹੋ ਜਿਹਾ ਕੁਝ ਨਾ ਹੋਵੇ, ਪਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜ਼ਰੂਰ ਧਿਆਨ ਦਿੱਤਾ ਜਾਵੇ। ਜਿਹੜੇ ਇਹ ਪਾਣੀ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ ਹੈ, ਦਰਿਆਵਾਂ ਦਾ ਪੱਧਰ ਪਹਿਲਾਂ ਹੀ ਖਤਰੇ ਤੋਂ ਬਾਹਰ ਹੈ ਔਰ ਖਤਰੇ ਤੋਂ ਉੱਪਰ ਹੈ, ਜਾਣੀ ਮੇਰੇ ਕਹਿਣ ਦਾ ਭਾਵ, ਤੇ ਉਸ ਦਾ ਅਸਰ ਕਿਤੇ ਨਾ ਕਿਤੇ ਇੱਧਰ ਵੀ ਦੇਖਣ ਨੂੰ ਮਿਲ ਰਿਹਾ। ਨਹਿਰਾਂ, ਡਰੇਨਾਂ ਜਿਹੜੀਆਂ ਓਵਰਫਲੋ ਚੱਲ ਰਹੀਆਂ। ਸੋ ਜਿਹੜੇ ਮੋਟਰਸਾਈਕਲ ਵਾਲੇ ਵੀਰ ਹੈ, ਉਹ ਵੀ ਬੜੇ ਧਿਆਨ ਨਾਲ ਜਾਣ ਦੀ ਲੋੜ ਹੈ। ਔਰ ਉਹ ਦੇਖੋ ਬਾਈ ਜਾ ਰਿਹਾ, ਦੇਖੋ ਇਹ ਹਾਲਾਤ ਨੇ ਜੀ। ਔਰ ਇਹ ਜਾਣਕਾਰੀ ਵੱਧ ਤੋਂ ਵੱਧ ਸਾਂਝੀ ਜ਼ਰੂਰ ਕਰ ਦਿਓ, ਕਿਉਂਕਿ ਜਿਵੇਂ ਜਿਵੇਂ ਅਸੀਂ ਤਸਵੀਰਾਂ ਲਾਈਵ ਸਾਂਝੇ ਕਰਦੇ ਹਾਂ ਤਾਂ ਕਿ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨੀਂਦ ਖੁੱਲੇ ਤੇ ਪ੍ਰਸ਼ਾਸਨ ਧਿਆਨ ਦੇਵੇ, ਕਿਉਂਕਿ ਇਹ ਡਰੇਨਾਂ ਦੀ ਜੇ ਸਮੇਂ ਸਿਰ ਸਫਾਈ ਹੋਈ ਹੁੰਦੀ ਤਾਂ ਸ਼ਾਇਦ ਆਹ ਮੰਜ਼ਰ ਦੇਖਣ ਨੂੰ ਨਾ ਮਿਲਦਾ। ਧੰਨਵਾਦ ਜੀ।